ਮਿੰਟੂ ਜੀ, ਇੱਕ ਹੋਰ ਵੀ ਅਹਿਮ ਖਬਰ ਹੈ, ਟੋਲ ਪਲਾਜ਼ਿਆਂ ਦੇ ਨਾਲ ਜੁੜੀ ਹੋਈ ਹੈ। ਜਿਵੇਂ ਜਿਵੇਂ ਟੋਲ ਪਲਾਜ਼ੇ ਵਧੇ, ਟੋਲ ਪਲਾਜ਼ਿਆਂ ਦੇ ਰੇਟ ਵਧੇ, ਤਾਂ ਲੋਕਾਂ ਨੇ ਸਕੀਮਾਂ ਵੀ ਵਧਾ ਲਈਆਂ ਉਹ ਟੋਲ ਪਲਾਜ਼ਿਆਂ ਤੋਂ ਬਚ ਕੇ ਨਿਕਲਣ ਦੀਆਂ। ਕਿਸੇ ਨੇ ਕੋਈ ਕਾਰਡ ਬਣਾਇਆ, ਕਿਸੇ ਨੇ ਕੋਈ ਕਿਵੇਂ ਕੁਛ ਝੰਡੇ ਲਾਏ। ਪਰ ਪਿਛਲੇ ਦਿਨਾਂ ਤੋਂ ਇਹ ਚਰਚਾ ਦੇ ਵਿੱਚ ਸੀ ਗੱਲ, ਹੁਣ ਫੇਰ ਸਖਤੀ ਹੋਈ ਹੈ ਇਸ ਚੀਜ਼ 'ਤੇ। ਕਿਸਾਨ ਆਗੂਆਂ ਨੇ ਵੀ ਕਿਹਾ ਕਿ ਭਾਈ ਸਾਡੇ ਨਾਮ 'ਤੇ ਕਈ ਬੰਦੇ ਐਵੇਂ ਹੀ ਜਿਹੜੇ ਕਿਸਾਨ ਹੈ ਹੀ ਨਹੀਂ ਜਾਂ ਇਸ ਖੇਤਰ ਨਾਲ ਉਹਨਾਂ ਦਾ ਨਹੀਂ ਕੁਛ ਹੈਗਾ, ਉਹ ਵੀ ਸਾਡਾ ਨਾਂ ਲੈ ਲੰਘੀ ਜਾਂਦੇ ਆ। ਤੇ ਇਹ 'ਤੇ ਕੁਛ ਸਖਤੀਆਂ ਵੀ ਹੋਈਆਂ ਨੇ। ਕੀ ਸਖਤੀਆਂ ਹੋਣ ਵਾਲੀਆਂ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ, ਲਾਡੋਵਾਲ ਟੋਲ ਪਲਾਜ਼ੇ ਦਾ ਬੜਾ ਵੱਡਾ ਰੌਲਾ ਹੈ।
ਜੀ।
ਕੱਲ ਇੱਕ ਅਖਬਾਰ ਨੇ ਖਬਰ ਲਾਈ ਜੋ ਕਿ ਪ੍ਰੋ RSS ਹੈ ਤੇ ਮੋਦੀ ਸਰਕਾਰ ਦਾ ਕਹਿ ਲਓ ਕਿ ਮਾਊਥ ਪੀਸ ਹੈ, ਜਿਵੇਂ ਚਾਈਨਾ ਸਰਕਾਰ ਦਾ ਗਲੋਬਲ ਟਾਈਮ ਹੈ।
ਜੀ। ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਲਾਡੋਵਾਲ ਟੋਲ ਪਲਾਜ਼ੇ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਸਹਿਮਤੀ ਬਣਾ ਲਈ ਆ ਕਿ ਸਾਡੀ ਗੱਡੀ ਤੇ ਜੇ ਝੰਡਾ ਲੱਗਾ ਤੇ ਤੁਸੀਂ ਨਹੀਂ ਰੋਕਣਾ, ਬਾਕੀ ਜਿਹੜੇ ਰੇਟ ਵਾਲੇ ਮਾਮਲੇ ਆ ਉਹ ਬਾਅਦ ਚ ਨਿਬੇੜਾਂਗੇ।
ਜੀ। ਹੂੰ
ਮੈਂ ਬੜਾ ਹੈਰਾਨ ਹੋਇਆ ਕਿ ਇਹਨਾਂ ਨੇ ਤੇ ਫਿਰ ਆਪਣਾ ਮਤਲਬ ਕੱਢ ਲਿਆ ਯਾਰ।
ਹੂੰ
ਤੇ ਮੈਂ ਫੋਨ ਲਾਇਆ ਸੀ ਫਿਰ ਰਾਏ ਸਾਹਿਬ ਨੂੰ, ਮਨਜੀਤ ਸਿੰਘ ਰਾਏ ਨੂੰ, ਜਿਨ੍ਹਾਂ ਦੀ ਆਪਣੀ ਪਟੀਸ਼ਨ ਜਿਹੜੀ ਹੈ, ਉਹ ਨਹੀਂ ਸੌਰੀ, ਆਪਣੀ ਧਿਰ ਹੈ ਜਿਹੜੀ ਉਹ ਇਹਦੇ ਵਿੱਚ ਇਨਵੋਲਵ ਹੈ, ਯਾਨੀ ਉਹਨਾਂ ਦੀ ਜਿਹੜੀ ਆਪਣੀ ਜਥੇਬੰਦੀ ਆ ਉਹ ਵਿੱਚ ਆ।
ਜੀ, ਜੀ
ਤੇ ਉਹ ਬੜੇ ਅੱਛੇ ਢੰਗ ਨਾਲ ਬੋਲਦੇ ਹਮੇਸ਼ਾ, ਬੜੇ ਪਿਆਰ ਨਾਲ ਬੋਲਦੇ ਆ।
ਹੂੰ ਜੀ ਜੀ।
ਕਈ ਇਹਨਾਂ ਦੇ ਨੇਤਾ ਹੈਗੇ ਤੇ ਬੋਲਦੇ ਬੜਾ ਖਰਵਾ, ਮੈਂ ਤਾਂ ਨਾਮ ਹੀ ਲੈ ਦਿੰਦਾ ਉਹਨਾਂ ਦਾ, ਬੜਾ ਹੀ ਖਰਵਾ ਬੋਲਦੇ ਆ, ਪਤਾ ਨਹੀਂ ਕੀ ਆਪਣੇ ਆਪ ਨੂੰ ਤੀਸ ਮਾਰ ਖਾਂ ਸਮਝਦੇ।
ਹੂੰ ਜੀ ਜੀ ਜੀ।
ਪਰ ਰਾਏ ਸਾਹਿਬ ਅਲੱਗ ਤਬੀਅਤ ਦੇ ਆ, ਬੜੇ ਠੰਡੇ ਬੰਦੇ ਆ।
ਜੀ।
ਤੇ ਮੇਰਾ ਇਹੀ ਸਵਾਲ ਸੀਗਾ ਕਿ ਬਈ ਆਹ ਸਾਰਾ ਕੁਝ ਜਿਹੜਾ ਤੁਸੀਂ ਕਰ ਰਹੇ ਜੇ ਕਿ ਬਈ ਇਹ ਕਾਹਤੋਂ?
ਹੂੰ
ਤਾਂ ਉਹਨਾਂ ਨੇ ਕਿਹਾ ਕਿ ਦੇਖੋ, ਗੱਲ ਇਹ ਆ ਕਿ ਜਿਹੜੀਆਂ ਇਹ ਦਰਾਂ ਨੇ ਇਹਨਾਂ ਤੇ ਅਸੀਂ ਕਾਨੂੰਨੀ ਰਾਏ ਲੈ ਰਹੇ ਹਾਂ, ਜਿਹੜੇ ਸਾਡੇ ਕਾਨੂੰਨੀ ਮਾਹਰ ਹੋਣਗੇ
ਜੀ, ਜੀ,
ਕਿ ਬਈ ਜੋ ਇਹ ਦੱਸ ਰਹੇ ਆ ਉਹਦੇ ਮੁਤਾਬਕ ਸਹੀ ਆ, ਨੋਟੀਫਿਕੇਸ਼ਨ ਹੈ ਕੋਈ ਸ਼ਾਇਦ 2020 ਵਾਲਾ, ਉਹਦੇ ਆਧਾਰ ਤੇ ਉਹ ਕੁਝ ਤਕਨੀਕੀ ਕਹਿ ਲਓ ਜਾਂ ਕਾਨੂੰਨੀ ਕਹਿ ਲਓ ਕਿ ਉਹ ਦੇਖਣ ਵਾਲੀਆਂ ਗੱਲਾਂ ਨੇ।
ਹੂੰ ਹੂੰ
ਤਾਂ ਉਹ ਹੁਣ ਸਾਡੇ ਕਾਨੂੰਨੀ ਮਾਹਰ ਦੇਖਣਗੇ, ਉਸ ਤੋਂ ਬਾਅਦ ਅਸੀਂ ਇਸ ਕਰਕੇ ਜਿਹੜੀ ਮੀਟਿੰਗ ਆ ਉਹ ਰੱਖ ਲਈ ਆ ਕਿ ਇਹਦੇ ਤੇ ਬਾਅਦ ਚ ਆਪਾਂ ਫੈਸਲਾ ਜਿਹੜਾ ਉਹ ਲੈ ਲਵਾਂਗੇ।
ਜੀ।
ਹੁਣ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਕਿ ਦੇਖੋ, ਸਾਡੇ ਵੀ ਨੋਟਿਸ ਦੇ ਵਿੱਚ ਆਇਆ ਕਿ ਬਹੁਤ ਸਾਰੇ ਲੋਕ, ਇੱਥੋਂ ਤੱਕ ਕਿ ਪ੍ਰੋਫੈਸ਼ਨਲ ਲੋਕ, ਉਹਨਾਂ ਨੇ ਵੀ ਕਾਰਡ ਬਣਾ ਲਏ ਜਾਂ ਬਣਵਾ ਦਿੱਤੇ ਕਿਸੇ ਨੇ, ਤਾਂ ਉਹ ਵੀ ਇਸਤੇਮਾਲ ਕਰ ਰਹੇ ਆ, ਜੋ ਕਿ ਗਲਤ ਗੱਲ ਆ।
ਜੀ, ਹੂੰ ਜੀ ਜੀ।
ਵੀ ਸਾਨੂੰ ਚਲੋ ਛੋਟ ਦਿੰਦੇ ਆ, ਠੀਕ ਆ, ਤੇ ਅਸੀਂ ਇਹ ਚਾਹੁੰਦੇ ਆ ਕਿ ਅਗਲੇ ਦਾ ਵੀ ਨੁਕਸਾਨ ਨਾ ਹੋਵੇ।
ਹੂੰ
ਤਾਂ ਖੈਰ ਹੁਣ ਉਹ ਕਹਿੰਦੇ ਕਿ ਅਸੀਂ ਇਸ ਗੱਲ ਤੇ ਉਹਨਾਂ ਨੂੰ ਸਹਿਮਤੀ ਦੇ ਦਿੱਤੀ ਆ ਕਿ ਤੁਸੀਂ ਇੱਕ ਤੇ ਬਿੱਲਾ ਵੇਖੋ, ਇੱਕ ਗੱਡੀ ਤੇ ਝੰਡਾ ਵੇਖੋ, ਕਾਰਡ ਬਾਅਦ ਦੀ ਗੱਲ ਆ।
ਜੀ, ਹੂੰ ਜੀ।
ਹੁਣ ਡਾਕਟਰ ਬੰਦਾ ਹੈ, ਉਹ ਤਾਂ ਝੰਡਾ ਨਹੀਂ ਲਾ ਸਕਦਾ ਨਾ, ਉਹ ਤੇ ਵੈਸੇ ਬੈਜ ਜਿਹੜਾ ਉੱਦਾਂ ਹੀ ਨਹੀਂ, ਉਹ ਕਹਿੰਦੇ ਸਾਡੇ ਤੇ ਜਥੇਬੰਦੀਆਂ ਵਾਲੇ ਨਹੀਂ ਕਈ ਲਾਉਂਦੇ, ਗੁਰੇਜ਼ ਕਰਦੇ ਆ, ਤਾਂ ਆਪੇ ਇਹ ਚੀਜ਼ਾਂ ਹੋ ਜਾਏਗਾ।
ਬਿਲਕੁਲ ਜੀ, ਬਿਲਕੁਲ।
ਪਰ ਇਹਦੇ 'ਚ ਵੀ ਕੋਈ ਪੁਖਤਗੀ ਤਾਂ ਹੈ ਨਹੀਂ ਕਿ ਕੋਈ ਲੰਘਣ ਲੱਗਿਆ ਲਾ ਲਿਆ ਕਰੇਗਾ, ਝੰਡੇ ਦਾ ਕੀ ਆ, ਡੰਡੇ 'ਚ ਹੀ ਫਸਾਉਣਾ ਉਹ ਲਾ ਲਿਆ ਕਰੇਗਾ।
ਹੂੰ ਜੀ
ਯਾਨੀ ਇਹਦੇ ਤੇ ਵੀ ਇੱਕ ਰੌਲਾ। ਚੌਂਕੀ ਮਾਨ ਇੱਕ ਜਿਹੜਾ toll plaza ਹੈ, ਉਹਨਾਂ ਨੇ ਤੇ ਬਕਾਇਦਾ ਐਡਾ ਲਾ ਦਿੱਤਾ, ਬੋਰਡ ਲਾ ਦਿੱਤਾ ਕਿ ਭਾਈ ਅਸੀਂ ਨਕਲੀ ਨੂੰ ਨਹੀਂ ਲੰਘਣ ਦਿਆਂਗੇ।
ਜੀ, ਹੂੰ
ਮੈਂ ਤੇ ਹੈਰਾਨ, ਇਹ ਗੱਲ ਪਹਿਲਾਂ ਵੀ ਮੈਂ ਬਹੁਤ ਵਾਰੀ ਕੀਤੀ ਆ ਕਿ ਇਸ ਤਰ੍ਹਾਂ ਦੇ ਕਾਰਡ ਜਿਹੜੇ ਯੂਜ਼ ਹੋ ਰਹੇ ਆ ਕਿਸਾਨ ਜਥੇਬੰਦੀਆਂ ਦੇ ਨਾਮ ਤੇ, ਗਾਂਹ ਦੀ ਗਾਂਹ ਬਣੀ ਜਾਂਦੇ ਆ।
ਜੀ ਜੀ,
ਸਾਡੇ ਕੋਲ ਤੇ ਇੱਕ NRI ਆਇਆ ਸੀਗਾ, ਉਹ ਕਹਿੰਦਾ ਇੱਥੇ ਤਾਂ ਮੌਜ ਹੀ ਬੜੀ ਆ। ਮੈਂ ਕਿਹਾ ਕਿਵੇਂ?
ਹੂੰ
ਉਹ ਕਹਿੰਦਾ ਭੱਜੇ ਫਿਰਦੇ ਆ, ਘੁੰਮੀ ਫਿਰਦੇ ਆ, ਕੋਈ ਪੁੱਛਦਾ ਹੀ ਨਹੀਂ। ਉਹਨੂੰ ਵੀ ਕਿਸੇ ਨੇ ਟੋਲ ਤੋਂ ਲੰਘਣ ਵਾਸਤੇ ਦੇ ਦਿੱਤਾ ਮੰਤਰ।
ਹੂੰ ਜੀ ਜੀ ਜੀ,
ਬਈ ਗੱਲ ਇਹ ਆ ਕਿ ਹੁਣ ਇਹ ਵੇਖੋ ਕੀ ਇਹਦੇ ਤੇ ਅੱਗੇ ਹੁੰਦਾ, ਪਰ ਟੋਲ ਪਲਾਜ਼ੇ ਵਾਲੇ ਕਹਿੰਦੇ ਆ ਕਿ ਯਾਰ ਤੁਹਾਡੇ ਬਹਾਨੇ ਹੋਰ ਵੀ ਬਹੁਤ ਸਾਰੇ ਲੰਘ ਰਹੇ ਆ। ਪਰ ਹੁਣ ਇੱਦਾਂ ਦਾ ਇੱਕ ਇਹਨਾਂ ਨੇ ਸਹਿਮਤੀ ਨਾਲ ਤੰਤਰ ਵਿਕਸਿਤ ਕਰਨ ਦਾ ਫੈਸਲਾ ਕੀਤਾ ਕਿ ਵੀ ਆਪਾਂ ਬੈਜ ਬੂਜ ਚੈੱਕ ਕਰਾਂਗੇ ਬਕਾਇਦਾ। ਪਰ ਮੇਰੇ ਤਾਂ ਮੰਨਣਾ ਕਿ ਜਿਹਨੇ ਇੱਦਾਂ ਕਰਨਾ ਕਰ ਹੀ ਲੈਣਾ ਆ।
ਹੂੰ
ਬੜੇ ਲੋਕ ਮੈਂ ਦੇਖਿਆ ਉਹ ਲੜੀ ਜਾਂਦੇ ਆ, 10-10 ਮਿੰਟ ਲੜੀ ਜਾਂਦੇ ਆ, ਅਖੀਰ ਜਦੋਂ ਨਹੀਂ ਮੰਨਦੇ ਫਿਰ ਬੇਸ਼ਰਮ ਜਿਹੇ ਹੋ ਕੇ 100 ਰੁਪਈਆ ਕੱਢ ਕੇ ਗਾਂਹ ਨਿਕਲ ਜਾਂਦੇ ਆ, ਤੇ ਪਿੱਛੇ ਸਾਡੇ ਵਰਗੇ ਜਾਂ ਤੁਹਾਡੇ ਵਰਗੇ ਉਹ ਰੌਲਾ ਪਾਉਂਦੇ ਮਰ ਜਾਂਦੇ ਆ।
ਸਹੀ ਹੈ ਜੀ, ਸਹੀ ਗੱਲ ਹੈ ਜੀ।
ਇਹ ਚੀਜ਼ਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿੰਦੀਆਂ। ਸੋ ਇਹ ਮਾਮਲਾ ਕਿ ਨਕਲੀ ਕਿਸਾਨ ਜਿਹੜੇ ਆ ਉਹ ਹੁਣ ਪਛਾਣੇ ਜਾਣਗੇ।
ਹੂੰ ਜੀ। ਪਰਮ ਢਿੱਲੋਂ ਜੀ ਕਹਿ ਰਹੇ ਨੇ ਕਿ 500 ਰੁਪਇਆ ਦੇ ਕੇ ਕਹਿੰਦੇ ਕਾਰਡ ਬਣ ਜਾਂਦਾ ਜਥੇਬੰਦੀ ਵਾਲਾ, ਤੇ ਬਸ ਉਹੀ ਹੈ ਫਿਰ।
ਓਹੋ, ਇਹ ਤੇ ਗੱਲ ਆ ਨਾ ਕਿ ਇੱਥੇ ਜਿਹੜਾ ਕੰਮ ਕੋਈ ਚੱਲਦਾ ਕਿਸੇ ਦਾ ਮਿਸਯੂਜ਼ਿੰਗ ਹੁੰਦੀ ਆ, ਉਹਦੀ ਹੁੰਦੀ ਆ।
ਹੂੰ ਜੀ, ਬਿਲਕੁਲ।
ਹੋਣਾ ਤੇ ਇਹ ਚਾਹੀਦਾ ਕਿ ਜਿਹੜੇ ਮੇਨ ਨੇਤਾ ਨੇ, ਚਲੋ ਕਿਉਂਕਿ ਉਹਨਾਂ ਨੇ ਜਾਣਾ ਲੰਘਣਾ ਕਰਨਾ, ਉਹਨਾਂ 'ਚ ਛੋਟੇ ਨੇਤਾ ਵੀ ਹੋ ਸਕਦੇ ਆ, ਚਲੋ ਉਹ ਕੋਈ 100-200 ਨੇਤਾ ਹੋਣ।
ਹੂੰ ਜੀ ਜੀ
ਹੁਣ ਜੇ ਨੇਤਾਵਾਂ 'ਚੋਂ ਗਾਂਹ ਦੇਖੀਏ ਤਾਂ ਲੇਅਰਸ ਕਿੰਨੀਆਂ ਨੇ ਨੇਤਾਵਾਂ ਦੀਆਂ, ਕੋਈ ਬਲਾਕ ਪੱਧਰ ਦਾ, ਕੋਈ ਜ਼ਿਲ੍ਹਾ ਪੱਧਰ ਦਾ, ਤਾਂ ਉਹ ਨੇਤਾ ਹੀ ਕਿੰਨੇ ਬਣ ਜਾਂਦੇ ਆ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਸਵਾਲ ਤੇ ਉੱਥੇ ਵੀ ਪੈਦਾ ਹੋਏਗਾ ਨਾ ਕਿ ਸਰਵਿਸ ਤਾਂ ਅਸੀਂ ਇੱਕੋ ਜਿਹੀ ਲੈ ਰਹੇ ਹਾਂ ਨਾ ਸਾਰੇ, ਤੁਸੀਂ ਲੰਘ ਰਹੇ ਹੋ ਤਾਂ ਤੁਸੀਂ ਚੰਡੀਗੜ੍ਹ ਪਹੁੰਚਣ ਦਾ 500-600 ਰੁਪਇਆ ਦੇ ਰਹੇ ਹੋ, ਤਾਂ ਦੂਸਰਾ ਹੋ ਸਕਦਾ ਤੁਹਾਡੇ ਨਾਲੋਂ ਵੀ ਧਨਾੜ ਹੋਵੇ।
ਹੂੰ ਜੀ ਜੀ, ਹੂੰ ਬਿਲਕੁਲ। ਇੱਕ ਵਾਰੀ 500 ਦਾ ਕਾਰਡ ਬਣਾ ਕੇ ਉਹ ਚੱਲੀ ਜਾਂਦਾ ਕੰਮ, ਕਿ ਨਹੀਂ?
ਹਾਂ ਜੀ, 500 ਦੇ ਕਾਰਡ 'ਚ ਹੀ ਲੰਘੀ ਜਾਂਦਾ।
ਹੂੰ ਜੀ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਆਸਾਰਾਮ ਬਾਪੂ ਨੂੰ ਵੀ 7 ਦਿਨਾਂ ਦੀ ਪੈਰੋਲ ਮਿਲ ਗਈ ਹੈ, ਕੱਲ੍ਹ ਕਹਿ ਰਹੇ ਸੀਗੇ।
ਚਲੋ ਬਾਪੂ ਕਾਹਦਾ, ਬਾਪੂ ਜੀ ਦਾ ਹੋਏਗਾ ਹੋਏਗਾ, ਸਾਡਾ ਕੋਈ ਬਾਪੂ ਨਹੀਂ ਹੈਗਾ।
ਸਾਡਾ ਕੋਈ ਬਾਪੂ ਨਹੀਂ, ਸਹੀ ਗੱਲ।
ਆਸਾਰਾਮ ਨਹੀਂ, ਉਹ ਤੇ ਕਹਿ ਲਓ ਕਿ ਨਿਰਾਸਾਰਾਮ ਹੋਇਆ ਪਿਆ ਸੀਗਾ ਉੱਥੇ।
ਹੂੰ
ਇਹ ਤੇ ਏਡਾ ਏਡਾ ਕੰਬਖਤ ਆ, ਇਹਨੂੰ ਕਿਹੜਾ ਬਿਮਾਰ। ਅੱਛਾ ਗੱਲ ਇਹ ਆ ਕਿ ਇਹਨੂੰ ਇੱਕ ਵਾਰੀ ਉੱਥੇ ਲੈ ਕੇ ਗਏ ਜਹਾਜ਼ 'ਚ ਲੱਦ ਕੇ, ਬਿਮਾਰ ਬੜਾ, ਚੀਕਾਂ ਬੜੀਆਂ ਮਾਰੇ, ਫੀਮ ਖਾਂਦਾ ਸੀ ਆਸੂ ਮੱਲ।
ਹੂੰ ਅੱਛਾ।
ਕਿਸੇ ਵੇਲੇ ਮੈਂ ਇਹਨਾਂ ਦੀਆਂ ਸਾਰਿਆਂ ਦੀਆਂ ਸਟੋਰੀਆਂ ਕੀਤੀਆਂ, ਟਾਂਗਾ ਚਲਾਉਂਦਾ ਹੁੰਦਾ ਸੀ, ਇਹਦਾ ਕੰਮ ਰਾਸ ਆ ਗਿਆ।
ਜੀ ਜੀ, ਹੂੰ
ਮੁੜ ਕੇ ਅੱਛਾ ਜਦੋਂ ਇਹਨੂੰ ਅੰਦਰ ਮਾਰਿਆ ਤੇ ਇਹ ਉੱਥੇ ਚੀਕਾਂ ਮਾਰੇ ਤੇ ਬਹਾਨੇ ਜਿਹੇ ਦੇ ਨਾਲ ਉੱਥੋਂ ਨਿਕਲ ਆਇਆ।
ਹੂੰ
ਜਦੋਂ ਇਹਦਾ ਚੈੱਕਅਪ ਹੋਣ ਲੱਗਾ ਤੇ ਉੱਥੇ ਨਰਸ ਨੂੰ ਕਹਿੰਦਾ ਕਿ ਉਹਨਾਂ ਨੇ ਸਵੇਰੇ ਕਰਾਉਣਾ ਸੀਗਾ ਨਾ, ਕੋਈ ਖਵਾਉਂਦੇ ਹੁੰਦੇ ਨਾਸ਼ਤਾ ਮਾੜਾ ਮੋਟਾ ਵੀ ਤੇਰੇ ਟੈਸਟ ਟੁਸਟ ਕਰਨੇ ਆ।
ਜੀ, ਹੂੰ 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 ਜੀ।
ਤੇ ਜਦੋਂ ਬ੍ਰੈਡ ਖਵਾਉਣ ਲੱਗੇ ਕਹਿੰਦਾ ਜੈਮ ਨਾ ਲਾਈ, ਕਹਿੰਦਾ ਲੋੜ ਹੀ ਕੀ, ਕਹਿੰਦਾ ਤੇਰੀਆਂ ਗੱਲਾਂ ਹੀ ਮੱਖਣ ਵਰਗੀਆਂ, ਤੇਰਾ ਬੇੜਾ ਬਹਿ ਜੇ ਤੇਰਾ ਇਹੋ ਜਿਹੇ ਦਾ ਤੇਰਾ।
ਲਓ ਦੱਸੋ।
ਬੜਾ ਰੌਲਾ ਪਿਆ ਉਹ, ਤਾਂ ਕਰਕੇ ਇਹਨੂੰ ਤੇ ਬਾਹਰ ਵੀ ਨਹੀਂ ਸੀ ਕੱਢਦੇ।
ਹੂੰ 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 ਜੀ। ਰਣਜੀਤ ਤੂਰ ਜੀ ਕਹਿ ਰਹੇ ਨੇ ਕਿ ਅੱਜ ਦੀ ਕੈਬਨਿਟ ਦੇ ਵਿੱਚ ਪੰਚਾਇਤੀ ਚੋਣਾਂ ਬਾਰੇ ਐਲਾਨ ਹੋਣ ਦੀ ਉਮੀਦਾਂ ਕਹਿੰਦੇ ਬਹੁਤ ਨੇ, ਪਰ
ਨਹੀਂ, ਕੈਬਨਿਟ ਦੀ ਮੀਟਿੰਗ ਤੇ ਓਵਰ ਹੋ ਗਈ ਆ, ਤੇ ਖਤਮ ਹੋ ਗਈ ਮੇਰੇ ਖਿਆਲ ਦੇ ਨਾਲ।
ਜੀ। ਹੂੰ
ਹੁਣ ਤਾਂ ਸ਼ਾਇਦ ਚੈੱਕ ਕਰਦੇ ਆ ਇਹਨਾਂ ਦਾ ਜੋ ਉੱਥੇ ਏਜੰਡਾ ਤੈਅ ਕੀਤਾ, ਜਿਹਦੇ ਤੇ ਫੈਸਲੇ ਲਏ ਨੇ, ਬਈ ਉਹ ਬਾਹਰ ਵੀ ਆ ਗਿਆ ਮੇਰੇ ਖਿਆਲ ਦੇ ਨਾਲ। ਉਹ ਤਾਂ ਖਤਮ ਹੋ ਗਈ ਇਹਨਾਂ ਦੀ ਕੈਬਨਿਟ ਦੀ ਮੀਟਿੰਗ।
ਜੀ।
ਬਾਕੀ ਦੇਖ ਲੈਂਦੇ ਜੇ ਕੋਈ।
ਅਮਰਪਾਲ ਜੀ welcome ਜੀ, ਕੁਛ ਖਾਣ ਪੀਣ ਨੂੰ ਵੀ ਲੈ ਆਓ ਤਾਂ। ਮਲੂਕ ਸਿੰਘ ਜੀ ਨਾਰਾਜ਼ ਨਹੀਂ ਹੋਣਾ ਤੁਸੀਂ, ਕੋਈ ਨਾ ਕੋਈ ਖਬਰ ਦੇ ਨਾਲ ਰਿਲੇਟਡ ਜਿਹੜਾ ਕੋਈ ਕਮੈਂਟ ਹੁੰਦਾ ਭੇਜ ਦਿਆ ਕਰੋ, ਜ਼ਰੂਰ ਪੜ੍ਹਿਆ ਜਾਂਦਾ ਜੀ।
ਨਹੀਂ, ਮਲੂਕ ਸਿੰਘ ਜੀ ਇਹ ਤਾਂ ਹੁਣ ਇਹਨਾਂ ਨੂੰ ਕੀ ਕਹੀਏ ਯਾਰ, ਜਿਹੜੇ ਬੰਦੇ ਸਾਡੇ ਆਪਣੇ ਪੁਰਾਣੇ ਬੰਦੇ ਆ, ਜੇ ਉਹ ਹੀ ਖੱਜਲ ਕਰਨ ਲੱਗ ਜਾਣ ਤੇ ਕੀ ਕੀ ਉਹਨਾਂ ਨੂੰ ਕਹੀਏ।
ਹੂੰ
ਸਰ ਤੁਸੀਂ ਦੇਖਣਾ ਨਹੀਂ ਦੇਖਣਾ ਤੁਹਾਡਾ ਫੈਸਲਾ ਮਲੂਕ ਸਿੰਘ ਜੀ, ਜਿੰਨਾ ਪਿਆਰ ਤੁਹਾਨੂੰ ਦਿੱਤਾ ਸ਼ਾਇਦ ਤੁਹਾਡਾ ਕੋਈ ਨੇੜਲਾ ਪੁਰਾਣਾ ਯਾਰ ਵੀ ਨਾ ਦੇ ਸਕੇ।
ਜੀ ਜੀ। ਹੂੰ
ਤੇ ਜੇ ਹਾਲੇ ਵੀ ਨਾਰਾਜ਼ ਹੋ ਤੇ ਸਾਡੇ ਕੋਲ ਕੋਈ ਜੜੀ ਬੂਟੀ ਨਹੀਂ ਸਰ।
ਜੀ।
ਪਿਆਰ ਦਈਦਾ ਤੁਹਾਨੂੰ, ਪਿਆਰ ਦੇ ਬਦਲੇ ਨਿੱਜੀ ਤੌਰ ਤੇ ਵੀ ਤੁਸੀਂ ਮੈਸੇਜ ਕਰਦੇ ਹੋ, ਦੇਖੀਦਾ, ਗੱਲਬਾਤ ਕਰੀਦੀ ਆ।
ਹੂੰ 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 ਜੀ।
ਹੋਰ ਦੱਸੋ ਕਿ ਕਿਸ ਦਿਨ ਛੁਰੀ ਲੈ ਆਓ, ਕਲੇਜਾ ਕੱਢ ਲਓ, ਫਿਰ ਹੋਰ ਕੀ ਹੈ।
<laughs> ਇੰਨਾ ਪਿਆਰ ਮਿੰਟੂ ਜੀ, ਵੇਖ ਲਓ ਹਜੇ ਵੀ ਨਾਰਾਜ਼ਗੀਆਂ ਕਰਦੇ ਆ।
ਜੀ ਜੀ ਜੀ।
ਆਪਣਾ ਪੰਜਾਬ ਬਾਰੇ ਕਹਿ ਰਹੇ ਨੇ ਕਿ ਉਗਰਾਹਾਂ ਜਥੇਬੰਦੀ ਦਾ ਅਸੂਲ ਹੈ, ਕਹਿੰਦੇ ਕਾਰਡ ਨਹੀਂ ਬਣਾਉਂਦੇ ਕਿਸੇ ਆਗੂ ਦਾ।
ਨਹੀਂ, ਉਹ ਉਹਨਾਂ ਦਾ ਹੈ ਥੋੜਾ, ਉਹ ਸਟ੍ਰਿਕਟ ਨੇ ਇਸ ਮਾਮਲੇ ਦੇ ਵਿੱਚ।
ਤੇ ਜੀ। ਹੂੰ ਹੂੰ
ਉਹਨਾਂ ਦੀ ਤਾਂ ਕਹਿ ਲਓ ਕਿ ਜੇ ਤੁਸੀਂ ਦੇਖੋਗੇ ਨਾ, ਚਲੋ ਠੀਕ ਆ, ਕੋਈ ਵਿਰੋਧੀ ਹੁੰਦਾ, ਕੋਈ ਸਮਰਥਕ ਹੁੰਦਾ, ਬਈ ਗੱਲ ਇਹ ਆ ਕਿ ਉਹਨਾਂ ਦੇ ਕੁਝ ਅਸੂਲ ਹੈਗੇ ਆ,
ਜੀ।
ਉਹਨਾਂ ਦੀ ਜਥੇਬੰਦੀ ਜਿਹੜੀ ਹੈ ਨਾ ਉਹ ਥੋੜੀ ਸਟ੍ਰਿਕਟ ਹੈ ਇਹਨਾਂ ਮਾਮਲਿਆਂ 'ਚ। ਛੇਤੀ ਕੀਤੇ ਉਹਨਾਂ ਦੇ ਨਾਲ ਜੁੜਦਾ ਵੀ ਹੈ ਨਹੀਂ, ਜਿਹੜਾ ਵਿਚਾਰਧਾਰਕ ਪਰਪੱਕ ਹੈ ਨਾ ਉਹ ਹੀ ਜਾਂਦਾ ਉਹਨਾਂ ਦੇ, ਉਹਨਾਂ ਦੀ ਵਿਚਾਰਧਾਰਾ ਵੀ ਥੋੜੀ ਅਲੱਗ ਹੈ ਨਾ।
ਹੂੰ ਹੂੰ ਜੀ ਜੀ ਜੀ।